ਵਿਸਾਖੀ ਵਾਲੇ ਦਿਨ ਦਰਦਨਾਕ ਹਾਦਸਾ ਵਾਪਰਿਆ ਹੈ, ਜਿੱਥੇ ਲੋਕਾਂ ਦੇ ਵੱਲੋਂ ਵਿਸਾਖੀ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ ਤੇ ਦੂਜੇ ਪਾਸੇ ਦੋ ਘਰਾਂ ਦੇ ਚਿਰਾਗ ਬੁਝ ਕੇ ਘਰਾਂ ਦੇ ਵਿੱਚ ਇਸ ਵਕਤ ਰੌਣਕ ਲਾਉਣ ਪਿਆ ਹੋਇਆ, ਕਿਉਂਕਿ ਬੇਹੱਦ ਹੀ ਭਿਆਨਕ ਹਾਦਸਾ ਵਾਪਰਿਆ ਜਿਸ ਦੇ ਦੌਰਾਨ ਦੋ ਨੌਜਵਾਨਾਂ ਦੀ ਮੌਤ ਹੋ ਚੁੱਕੀ ਹੈ। ਤਸਵੀਰਾਂ ਸਕਰੀਨ ਤੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਟਰੈਕਟਰ ਟਰਾਲੀ ਤੇ ਸਵਾਰ ਸੀ ਨੌਜਵਾਨ ਤੇ ਡਰੇਨ ਦੇ ਨਾਲ ਟਕਰਾਉਂਦਾ ਹੈ ਉਹਨਾਂ ਦਾ ਟਰੈਕਟਰ, ਜਿਸ ਦੇ ਦੌਰਾਨ ਟਾਇਰ ਟੁੱਟ ਜਾਂਦੇ ਨੇ ਟਰੈਕਟਰ ਦੇ ਨਾਲ ਤੇ ਟਾਇਰਾਂ ਹੇਠਾਂ ਇਹ ਨੌਜਵਾਨ ਆ ਜਾਂਦੇ ਨੇ, ਜਿਸ ਦੇ ਦੌਰਾਨ ਇਹਨਾਂ ਦੀ ਦਰਦਨਾਕ ਮੌਤ ਹੋਈ ਹੈ। ਹਾਲਾਂਕਿ ਮੌਕੇ ਤੇ ਲੋਕ ਪਹੁੰਚਦੇ ਨੇ, ਇਹਨਾਂ ਨੌਜਵਾਨਾਂ ਨੂੰ ਬਚਾਉਣ ਦੀ ਕਾਫੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਕੁਦਰਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਸੋ ਵਿਸਾਖੀ ਵਾਲੇ ਦਿਨ ਬੇਹੱਦ ਹੀ ਮਾੜੀ ਖਬਰ ਸਾਹਮਣੇ ਆ ਰਹੀ ਹੈ। ਸਕਰੀਨ ਤੇ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਕੀਰਤਪੁਰ ਸਾਹਿਬ ਵਿਖੇ ਅੱਜ ਵਿਸਾਖੀ ਮੌਕੇ ਵੱਡਾ ਹਾਦਸਾ ਵਾਪਰਿਆ। ਨਵਾਂ ਸ਼ਹਿਰ ਦੇ ਪਿੰਡ ਸ਼ੇਖੂਪੁਰਾ ਤੋਂ ਟਰੈਕਟਰ ਟਰਾਲੀ ਦੇ ਵਿੱਚ ਸਵਾਰ ਹੋ ਕੇ ਆਈ ਸੰਗਤ ਤੇ ਟਰੈਕਟਰ ਦੀ ਮਨਾਲੀ ਚੰਡੀਗੜ੍ਹ ਮੁੱਖ ਮਾਰਗ ਤੇ ਬ੍ਰੇਕ ਫੇਲ ਹੋ ਜਾਣ ਕਾਰਨ ਟਰੈਕਟਰ ਬੇਕਾਬੂ ਹੋ ਜਾਂਦਾ ਹੈ। ਬ੍ਰੇਕ ਫੇਲ ਹੋਣ ਦੇ ਨਾਲ ਜਦੋਂ ਟਰੈਕਟਰ ਬੇਕਾਬੂ ਹੋਇਆ ਤੇ ਟਰੈਕਟਰ ਸੜਕ ਦੇ ਨਾਲ ਬਣੀ ਡਰੇਨ ਦੇ ਵਿੱਚ ਜਾ ਕੇ ਲੱਗਦਾ ਹੈ, ਜਿਸ ਦੇ ਦੌਰਾਨ ਦੋ ਨੌਜਵਾਨਾਂ ਦੀ ਦਰਦਨਾਕ ਮੌਤ ਹੋਈ ਹੈ। ਟਾਇਰਾਂ ਦੇ ਹੇਠਾਂ ਕੁਚਲੇ ਜਾਂਦੇ ਨੇ ਇਹ ਨੌਜਵਾਨ, ਜਿਸ ਦੇ ਦੌਰਾਨ ਖੂਨ ਦੇ ਨਾਲ ਲਥਪਥ ਹੁੰਦੇ ਨੇ। ਹਾਲਾਂਕਿ ਬਚਾਉਣ ਦੀ ਕਾਫੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਬਚਾ ਨਹੀਂ ਸਕੇ ਇਹਨਾਂ ਨੌਜਵਾਨਾਂ ਨੂੰ। ਹਾਲਾਂਕਿ ਇੱਕ ਨੌਜਵਾਨ ਦੀ ਹਾਲਤ ਨਾਜ਼ੁਕ ਸੀ, ਹਸਪਤਾਲ ਵੀ ਦਾਖਲ ਕਰਵਾਇਆ ਜਾ ਰਿਹਾ ਸੀ, ਪਰ ਡਾਕਟਰਾਂ ਦੇ ਵੱਲੋਂ ਮ੍ਰਿਤਕ ਐਲਾਨ ਕਰ ਦਿੱਤਾ ਗਿਆ। ਤਸਵੀਰਾਂ ਤੁਹਾਡੇ ਨਾਲ ਸਕਰੀਨ ਤੇ ਸਾਂਝੀਆਂ ਕਰ ਰਹੇ ਹਾਂ ਕਿ ਕੀ ਹਾਲਾਤ ਜਿਹੜੇ ਮੌਕੇ ਤੇ ਬਣੇ ਹੋਏ ਨੇ, ਕਿਸ ਤਰੀਕੇ ਦੇ ਨਾਲ ਇਹ ਹਾਦਸਾ ਵਾਪਰਿਆ। ਟਰੈਕਟਰ ਦੇ ਟਾਇਰ ਹੀ ਨਾਲ ਉਤਰ ਜਾਂਦੇ ਨੇ ਤੇ ਇਹਨਾਂ ਟਾਇਰਾਂ ਦੇ ਹੇਠਾਂ ਨੌਜਵਾਨ ਆਏ ਨੇ, ਜਿਨ੍ਹਾਂ ਦੀ ਦਰਦਨਾਕ ਮੌਤ ਹੋਈ ਹੈ। ਸੋ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਵਿਸਾਖੀ ਵਾਲੇ ਦਿਨ ਘਰ ਦੇ ਵਿੱਚ ਇਸ ਵਕਤ ਮਾਤਮ ਦਾ ਮਾਹੌਲ ਛਾਇਆ ਹੋਇਆ ਹੈ, ਜਿੱਥੇ ਇੱਕ ਪਾਸੇ ਲੋਕ ਵਿਸਾਖੀ ਦਾ ਤਿਉਹਾਰ ਮਨਾ ਰਹੇ ਨੇ, ਗੁਰੂ ਘਰਾਂ ਦੇ ਵਿੱਚ ਆ ਕੇ ਨਤਮਸਤਕ ਹੋ ਰਹੇ ਨੇ ਤੇ ਦੂਜੇ ਪਾਸੇ ਨੌਜਵਾਨਾਂ ਨੂੰ ਬੇਹੱਦ ਹੀ ਭਿਆਨਕ ਜਿਹੜੀ ਆ ਮੌਤ ਆਈ ਹੈ। ਸੋ ਟਰੈਕਟਰ ਦੀਆਂ ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਇਸੇ ਟਰੈਕਟਰ ਤੇ ਸਵਾਰ ਸੀ ਨੌਜਵਾਨ, ਅਚਾਨਕ ਬ੍ਰੇਕ ਫੇਲ ਹੋ ਗਈ ਤੇ ਸੜਕ ਦੇ ਕਿਨਾਰੇ ਲੱਗੀ ਡਰੇਨ ਦੇ ਨਾਲ ਵੱਜਣ ਦੇ ਨਾਲ ਟਰੈਕਟਰ ਇਹ ਹਾਦਸਾ ਵਾਪਰ ਗਿਆ, ਜਿਸ ਦੇ ਦੌਰਾਨ ਦੋਨੋਂ ਹੀ ਨੌਜਵਾਨਾਂ ਦੀ ਮੌਤ ਹੋ ਚੁੱਕੀ ਹੈ। ਇੱਕ ਵਾਰ ਇਹਨਾਂ ਭਿਆਨਕ ਹਾਦਸੇ ਦੀਆਂ ਤਸਵੀਰਾਂ ਦਾ ਰੁਖ ਕਰਦੇ ਹਾਂ ਕਿ ਮੌਕੇ ਤੇ ਹਾਲਾਤ ਕੀ ਬਣੇ ਹੋਏ ਨੇ।